ਲੋਕ ਤੇ ਪਰਲੋਕ ਸੁਹੇਲਾ ਹੋ ਜਾਂਦਾ ਹੈ। ਬੇਅੰਤ ਬੇਅੰਤ ਦਾਤਾਂ ਸੱਚਾ ਰੱਬ ਉਸ ਇਨਸਾਨ ਦੀ ਝੋਲੀ 'ਚ ਪਾ ਦਿੰਦਾ ਹੈ। ਪਰਿਵਾਰ ਦਾ ਇੱਕ ਜੀਅ ਵੀ ਜੇ ਕਿਤੇ ਬੰਦਗੀ 'ਚ ਜੁੜ ਜਾਵੇ ਨਾ, ਭਗਤੀ 'ਚ ਜੁੜ ਜਾਵੇ, ਅੱਛੇ ਕਰਮਾਂ 'ਚ ਜੁੜ ਜਾਵੇ, ਪਰਿਵਾਰ ਦਾ ਇੱਕ ਜੀਅ ਦਾ ਜਪਿਆ ਨਾਮ ਵੀ ਕੁੱਲਾਂ ਤਾਰ ਦਿੰਦਾ ਹੈ। ਦੇਖਿਆ ਸੀ ਨਾ ਭਗਤ ਧੰਨਾ ਜੀ, ਕੈਸੇ ਰੱਬ ਦੇ ਸੱਚੇ ਭਗਤ ਹੋਏ। ਪੱਥਰਾਂ ਚੋਂ ਵੀ ਦੀਦਾਰ ਕਰ ਲਿਆ, ਪੱਥਰਾਂ ਚੋਂ ਵੀ ਰੱਬ ਨੂੰ ਪਾ ਗਏ। ਕਿਉਂ? ਕਿਉਂਕਿ ਜਿਹੜਾ ਯਕੀਨ ਹੁੰਦਾ ਹੈ ਨਾ, ਵਿਸ਼ਵਾਸ ਹੁੰਦਾ ਹੈ, ਜਨਮਾਂ ਜਨਮਾਂ ਦੇ ਬੇੜੇ ਪਾਰ ਕਰ ਦਿੰਦਾ ਯਕੀਨ, ਜਨਮਾਂ ਜਨਮਾਂ ਦੇ। ਜਦੋਂ ਇਨਸਾਨ ਕਿਸੇ ਕਾਮਲ ਫਕੀਰ ਦੇ ਘਰ ਨਾਲ ਜੁੜਦਾ ਹੈ ਨਾ, ਫਿਰ ਉਹ ਐਸਾ ਜੋੜਦੇ ਨੇ, ਐਸਾ ਜੋੜਦੇ ਨੇ ਕਿ ਫਿਰ ਪੀੜ੍ਹੀ ਦਰ ਪੀੜ੍ਹੀ ਉਹਨਾਂ ਦਾ ਰੰਗ, ਉਹਨਾਂ ਦੀਆਂ ਬਖਸ਼ਿਸ਼ਾਂ ਰਹਿੰਦੀਆਂ ਨੇ, ਕਰਮ ਨਵਾਜ਼ੀਆਂ ਰਹਿੰਦੀਆਂ ਨੇ। ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ। ਕਿਸੇ ਦੀ ਅੱਜ ਬਣਦੀ ਹੈ, ਕਿਸੇ ਦੀ ਕੱਲ੍ਹ ਬਣਦੀ ਹੈ, ਬਣਦੀ ਜ਼ਰੂਰ ਹੈ। ਭਲਿਆ ਪੁਰਖਾ, ਭਲਿਆ ਲੋਕਾ, ਇੱਕ ਬੂੰਦ ਪਾਣੀ ਦੀ ਹਰ ਰੋਜ਼ ਇੱਕ ਪੱਥਰ ਤੇ ਪਾਉਣੀ ਸ਼ੁਰੂ ਕਰ ਦੇ, ਇੱਕ ਦਿਨ ਉਸ ਪੱਥਰ ਦੇ ਵਿੱਚ ਛੇਦ ਹੋ ਜਾਣਾ। ਇੱਕ ਬੂੰਦ ਪਾਣੀ ਦੀ ਜਦੋਂ ਪੱਥਰ ਦੇ ਵਿੱਚ ਛੇਦ ਕਰ ਸਕਦੀ ਹੈ, ਤੇ ਜੇ ਹਰ ਰੋਜ਼ ਤੂੰ ਉਸ ਸੱਚੇ ਰੱਬ ਨੂੰ ਪੁਕਾਰੇਗਾ, ਅਰਦਾਸਾਂ ਬੇਨਤੀਆਂ ਕਰੇਗਾ, ਜਦੋਂ ਪਾਣੀ ਦੀ ਬੂੰਦ ਪੱਥਰ 'ਚ ਛੇਦ ਕਰ ਸਕਦੀ ਹੈ ਤੇ ਤੇਰੇ ਮੂੰਹ 'ਚੋਂ ਨਿਕਲਿਆ ਬੋਲ ਵੀ ਖੁਦਾ ਪੂਰਾ ਕਰਦਾ। ਜਦੋਂ ਪੁਕਾਰਦਾ ਹੈ ਨਾ ਸੱਚੇ ਮਨੋਂ, ਤੇ ਇੱਕ ਦਿਨ ਐਸਾ ਆਉਂਦਾ ਹੈ, ਐਸਾ ਆਉਂਦਾ ਹੈ, ਤੇਰੀਆਂ ਕੁੱਲਾਂ ਤਾਰ ਦਿੰਦਾ ਹੈ ਦਾਤਾ, ਭਾਗ ਲਾ ਦਿੰਦਾ ਹੈ। ਕੁੱਲੀਆਂ ਤੋਂ ਮਹਿਲ ਬਣਦੇ ਫਿਰ ਸਮਾਂ ਨਹੀਂ ਲੱਗਦਾ ਜਦੋਂ ਰੱਬ ਦੀ ਨਜ਼ਰ ਸਵੱਲੀ ਹੁੰਦੀ ਹੈ।
ਉਹਦੀਆਂ ਬਖਸ਼ਿਸ਼ਾਂ ਹੁੰਦੀਆਂ ਨੇ, ਮਿਹਰਾਂ ਹੁੰਦੀਆਂ ਨੇ। ਜਦੋਂ ਅੱਜ ਇਨਸਾਨ ਜੇ ਰੱਬ ਨੂੰ ਧਿਆਉਂਦਾ ਵੀ ਹੈ ਨਾ, ਧਿਆਉਂਦਾ ਵੀ ਹੈ, ਤੇ ਧਿਆਉਂਦਾ ਵੀ ਆਪ ਦੇ ਸਵਾਰਥ ਲਈ ਹੈ, ਉਹਨੂੰ ਪਾਉਣ ਲਈ ਉਹਦੀ ਬੰਦਗੀ ਨਹੀਂ ਕਰਦਾ। ਦੁਨੀਆਦਾਰੀ ਦੀਆਂ ਸ਼ੈਆਂ ਮੰਗਣ ਲਈ ਉਹਦੀ ਬੰਦਗੀ ਕਰਦਾ। ਪਰ ਜਿਨ੍ਹਾਂ ਨੇ ਉਹਦੀ ਇਬਾਦਤ, ਉਹਦੀ ਬੰਦਗੀ ਸਿਰਫ ਉਹਨੂੰ ਰਾਜ਼ੀ ਕਰਨ ਲਈ ਕੀਤੀ ਹੈ ਨਾ, ਉਹਨਾਂ ਦੇ ਤੇ ਲੋਕ ਤੇ ਪਰਲੋਕ ਸੁਹੇਲੇ ਹੋ ਗਏ। ਦਾਤਾ ਬੇਅੰਤ ਬੇਅੰਤ ਦਾਤਾ ਬਖਸ਼ਣ ਵਾਲਾ ਹੈ, ਮਿਹਰਾਂ ਕਰਨ ਵਾਲਾ ਹੈ। ਸੰਗਤ ਜੀ, ਅਸੀਂ ਦਾਤਾ ਤੋਂ ਦਾਤਾ ਮੰਗਦੇ ਹਾਂ, ਪਰ ਕਦੇ ਦਾਤਾ ਤੋਂ ਦਾਤਾ ਨਹੀਂ ਮੰਗਿਆ। ਭਲਿਆ ਪੁਰਖਾ, ਰੱਬ ਦੇ ਬੰਦਿਆ, ਦਾਤਾ ਤੋਂ ਦਾਤਾ ਨੂੰ ਮੰਗ ਕੇ ਤੇ ਵੇਖ। ਜਦੋਂ ਦਾਤਾ ਹੀ ਆ ਗਿਆ ਨਾ, ਜਦੋਂ ਦਾਤਾ ਹੀ ਮਿਲ ਗਿਆ, ਤੇ ਦਾਤਾ ਮੰਗਣ ਦੀ ਤੇ ਲੋੜ ਹੀ ਨਹੀਂ ਪੈਣੀ। ਦਾਤਾਂ ਤੇ ਤੇਰੇ ਮਗਰ ਮਗਰ ਹੋਣਗੀਆਂ। ਗੱਲ ਤਾਂ ਇਹ ਆ ਕਿ ਦਾਤਾ ਨੂੰ ਮੰਗਦਾ ਹੀ ਨਹੀਂ। ਦਾਤਾ ਮੰਗੀ ਜਾਂਦਾ, ਦਾਤਾ ਮੰਗੀ ਜਾਂਦਾ, ਉਹ ਚੀਜ਼ਾਂ ਰੱਬ ਤੋਂ ਮੰਗੀ ਜਾਂਦਾ ਜਿਨ੍ਹਾਂ ਨੇ ਸਾਥ ਨਹੀਂ ਦੇਣਾ। ਉਹ ਮੰਗਦਾ ਹੀ ਨਹੀਂ ਜਿਹਨੇ ਵਿੱਚ ਦਰਗਾਹ ਦੇ ਤੇਰਾ ਸਾਥ ਦੇਣਾ। ਮਾਇਆ ਮੰਗਦਾ, ਅੰਤ ਮਾਇਆ ਸਾਥ ਛੱਡ ਦਿੰਦੀ ਹੈ। ਕਾਰ ਵਿਹਾਰ ਮੰਗਦਾ, ਅੰਤ ਜਦੋਂ ਦੁਨੀਆ ਛੱਡਣੀ ਹੈ ਤੇਰੇ ਕਾਰ ਵਿਹਾਰ ਵੀ ਰੁਕ ਜਾਣੇ ਆ। ਜ਼ਮੀਨ ਜਾਇਦਾਦ ਮੰਗਦਾ, ਅੰਤ ਜ਼ਮੀਨਾਂ ਧਰੀਆਂ ਦੀਆਂ ਧਰੀਆਂ ਰਹਿ ਜਾਣਗੀਆਂ ਤੇ ਤੂੰ ਬੰਦਿਆ ਇੱਥੋਂ ਦੂਰ ਨਿਕਲ ਜਾਣਾ, ਉੱਥੇ ਨਿਕਲ ਜਾਣਾ ਜਿੱਥੋਂ ਕੋਈ ਪਰਤਦਾ ਨਹੀਂ। ਲੰਮ ਸਲਮੀਆਂ ਕਬਰਾਂ, ਲੰਮ ਸਲਮੀਆਂ ਕਬਰਾਂ ਉੱਤੇ ਉੱਗੇ ਘਾਹ। ਇਸ ਦੁਨੀਆ ਚੋਂ ਬੰਦਾ ਚਲਾ ਜਾਂਦਾ, ਪਰ ਮੁੜ ਕੇ ਪਰਤਣ ਦਾ ਨਾ ਕੋਈ ਰਾਹ, ਮੁੜ ਕੇ ਪਰਤਣ ਦਾ ਨਾ ਉੱਥੋਂ ਕੋਈ ਰਾਹ। ਜਿਹੜੇ ਚਲੇ ਗਏ ਨਾ, ਉਹਨਾਂ ਨੇ ਕਦੇ ਪਰਤਣਾ ਨਹੀਂ ਮੁੜ ਕੇ। ਅੱਜ ਇਨਸਾਨ ਰੱਬ ਨੂੰ ਨਹੀਂ ਮੰਗਦਾ, ਜਿੱਦਣ ਰੱਬ ਮੰਗਣਾ ਸ਼ੁਰੂ ਕਰ ਦਿੱਤਾ, ਰੱਬ ਨੂੰ ਰੱਬ ਤੋਂ ਮੰਗਣਾ ਸ਼ੁਰੂ ਕਰ ਦਿੱਤਾ, ਉਦਣ ਹੋਰ ਕੁਝ ਮੰਗਣ ਦੀ ਲੋੜ ਪੈਣੀ। ਉਹ ਦਿਲ ਤੇਰੇ ਦੀਆਂ ਬੁੱਝਣ ਵਾਲਾ ਹੈ। ਛੱਡ ਦੇ ਉਸ ਦਾਤਾ ਦੇ ਉੱਤੇ, ਛੱਡ ਦੇ ਉਸ ਦਾਤਾ ਦੇ ਉੱਤੇ ਤੇ ਬਣ ਜਾ ਆਪ ਨਿਮਾਣਾ। ਦਿਲ ਤੇਰੇ ਦੀਆਂ ਉਹ ਬੁੱਝਣ ਵਾਲਾ, ਬਸ ਮੰਨੀ ਚੱਲ ਉਹਦਾ ਭਾਣਾ। ਉਹਦੇ ਹੁਕਮ ਦੇ ਵਿੱਚ ਰਹਿ ਕੇ ਜੀਵਨ ਬਤੀਤ ਕਰ, ਨੇਕੀਆਂ ਕਰ, ਨਾਮ ਵਾਲੀ ਗਠੜੀ ਬੰਨ, ਨਾਮ ਵਾਲਾ ਚੌਂਕੜਾ ਲਾ ਲਾ, ਪਰਮੇਸ਼ਰ ਦੀ ਬੰਦਗੀ ਕਰ, ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰ, ਨੇਕੀ ਵਾਲਾ ਰਸਤਾ ਪਕੜ ਲੈ ਤੇ ਤੈਨੂੰ ਉਹ ਭੁੱਖਾ ਨਹੀਂ ਮਰਨ ਦਿੰਦਾ। ਪੱਥਰ 'ਚ ਪਏ ਕੀੜੇ ਨੂੰ ਜਦੋਂ ਰਿਜ਼ਕ ਪਹੁੰਚਾ ਸਕਦਾ ਤੇ ਤੂੰ ਤੇ ਫੇਰ ਬੰਦਾ ਹੈ, ਇਨਸਾਨ ਹੈ, ਤੇਰੇ ਤੇ ਹੱਥ ਪੈਰ ਸਲਾਮਤ ਨੇ, ਤੈਨੂੰ ਕਿਵੇਂ ਭੁੱਖਾ ਰਹਿਣ ਦੇ ਦੂਗਾ? ਪੱਥਰ ਦੇ ਵਿੱਚ ਪਏ ਕੀੜੇ ਦੀ ਜਦੋਂ ਅਰਦਾਸ ਸੁਣ ਸਕਦਾ, ਤੂੰ ਤੇ ਫੇਰ ਮਨੁੱਖ ਹੈ, ਤੇਰੀਆਂ ਕਿਉਂ ਨਹੀਂ ਸੁਣੂਗਾ? ਇਹ ਸਰਕਾਰਾਂ ਨੇ ਨਾ, ਸੱਚੀਆਂ ਸਰਕਾਰਾਂ, 11ਵੀਂ ਵਾਲੀ ਸੱਚੀ ਸਰਕਾਰ, ਲਾਲਾਂ ਵਾਲੀ ਸਰਕਾਰ, ਇਹਨਾਂ ਸਖੀਆਂ ਦੇ ਵਿਹੜੇ, ਇਹਨਾਂ ਵਲੀਆਂ ਦੇ ਵਿਹੜੇ ਜੋ ਵੀ ਕੋਈ ਸੱਚੇ ਮਨ ਨਾਲ ਆਉਂਦਾ ਹੈ, ਸੱਚੀ ਸ਼ਰਧਾ ਨਾਲ ਆਉਂਦਾ ਹੈ, ਇਹਨਾਂ ਦੇ ਘਰੋਂ ਕਦੇ ਵੀ ਕੋਈ ਸਵਾਲੀ ਖਾਲੀ ਨਹੀਂ ਜਾਂਦਾ। ਰੱਬ ਦੇ ਘਰੋਂ ਸ਼ਾਇਦ ਕੋਈ ਖਾਲੀ ਮੁੜ ਜਾਵੇ, ਪਰ ਇਹਨਾਂ ਸੱਚੀਆਂ ਸਰਕਾਰਾਂ ਦੇ, 11ਵੀਂ ਵਾਲੀ ਸਰਕਾਰ ਦੇ, ਮੀਰਾ ਗੌਸ ਪਾਕ ਸਰਕਾਰ ਦੇ ਘਰੋਂ ਕਦੇ ਵੀ ਕੋਈ ਸਵਾਲੀ ਖਾਲੀ ਨਹੀਂ ਜਾਂਦਾ। ਇੱਕ ਮਾਈ ਜਿਹਦਾ ਇੱਕ ਬੱਚਾ ਗੁਜ਼ਰ ਗਿਆ, ਉਹ ਮਾਈ ਨਾ ਆਪਣੇ ਬੱਚੇ ਨੂੰ ਦੱਬਦੀ ਹੈ ਨਾ ਫੂਕਦੀ ਹੈ।
ਲੋਕ ਇਕੱਠੇ ਹੋ ਕੇ ਕਹਿਣ ਲੱਗੇ, ਬੀਬੀ ਮਾਤਾ, ਇਹਨੂੰ ਦੱਬ ਦੇ, ਫੂਕ ਦੇ, ਇਹ ਤੇ ਮਿੱਟੀ ਹੈ। ਆਖਦੀ ਹੈ, ਲੋਕੋ, ਐ ਦੁਨੀਆਦਾਰ ਦੇ ਲੋਕੋ, ਇਹ ਤੁਹਾਡੇ ਭਾ ਦਾ ਮਿੱਟੀ ਹੈ, ਪਰ ਮੇਰਾ ਲਾਲ ਹੈ, ਮੇਰੀ ਜਿੰਦ ਦਾ ਟੁਕੜਾ ਹੈ। ਜਦੋਂ ਮੇਰਾ ਜੀ ਕਰਦਾ ਮੈਂ ਪੱਲਾ ਚੁੱਕਦੀ ਹਾਂ ਤੇ ਆਪਣੇ ਪੁੱਤਰ ਨੂੰ ਵੇਖ ਲੈਂਦੀ ਹਾਂ। ਮਾਈ ਦਾ ਸਿਦਕ ਵੇਖ ਕੇ ਇੱਕ ਫਕੀਰ ਦਰਵਾਜ਼ੇ ਤੇ ਆਇਆ, ਆ ਕੇ ਕਹਿਣ ਲੱਗਾ, ਮਾਤਾ, ਤੇਰੇ ਤੇ ਖੁਦਾ ਦੀਆਂ ਮਿਹਰਾਂ ਹੋਣ, ਦਰ ਆਏ ਫਕੀਰ ਨੂੰ ਦੇ ਰੋਟੀ, ਬੜੀ ਜ਼ੋਰਾਂ ਦੀ ਲੱਗੀ ਹੈ ਭੁੱਖ ਮਾਤਾ। ਅੱਲਾਹ ਤਾਲਾ ਦੀ ਤੇਰੇ ਤੇ ਹੋਵੇ ਬਖਸ਼ਿਸ਼, ਕੱਟੇ ਜਾਣ ਤੇਰੇ ਸਭ ਦੁੱਖ ਮਾਤਾ। ਸਾਡੀ ਫਕਰਾਂ ਦੀ ਇਹੋ ਦੁਆ ਤੈਨੂੰ ਮਾਈ, ਤੈਨੂੰ ਮਿਲਣ ਜਹਾਨ ਦੇ ਸੁੱਖ ਮਾਤਾ। ਅਸੀਸਾਂ ਦਿੰਦਾ। ਖੈਰ ਲੈ ਕੇ ਜਦੋਂ ਬਾਹਰ ਆਈ, ਬੱਚਾ ਚੁੱਕਿਆ ਹੋਇਆ, ਰੋਂਦੀ ਰੋਂਦੀ ਨੇ ਖੈਰ ਜਦੋਂ ਫਕੀਰ ਦੀ ਝੋਲੀ ਚ ਪਾਈ, ਉਹ ਫਕੀਰ ਕਹਿਣ ਲੱਗੇ, ਮਾਤਾ ਕੀ ਗੱਲ ਹੈ, ਰੋਂਦੀ ਕਿਉਂ ਹੈ, ਕੀ ਹੋਇਆ? ਕਹਿੰਦੀ, ਬਾਬਾ ਤੁਸੀਂ ਅਸੀਸਾਂ ਦਿੱਤੀਆਂ ਨੇ ਕਿ ਤੈਨੂੰ ਸੁੱਖ ਮਿਲਣ ਜਹਾਨ ਦੇ। ਬਾਬਾ ਮੇਰਾ ਤੇ ਸੁੱਖ ਮੇਰੇ ਬੱਚੇ ਦੇ ਨਾਲ ਸੀ, ਇੱਕੋ ਇੱਕ ਮੇਰਾ ਪੁੱਤਰ ਸੀ ਜੋ ਮਰ ਗਿਆ। ਕਹਿਣ ਲੱਗੇ, ਮਾਤਾ ਦਰ ਆਏ ਫਕੀਰ ਨੂੰ ਤੂੰ ਖੈਰ ਪਾਈ ਆ, ਦਰ ਆਏ ਫਕੀਰ ਨੂੰ ਤੂੰ ਖਾਲੀ ਨਹੀਂ ਮੋੜਿਆ, ਮਾਈ ਮੇਰਾ ਖੁਦਾ ਤੈਨੂੰ ਵੀ ਖਾਲੀ ਨਹੀਂ ਮੋੜਦਾ। ਲੈ ਮਾਤਾ ਜਾ, ਇੱਕ ਰਸਤਾ ਦੱਸ ਦਿਆਂ, ਉਸ ਦਰਬਾਰ ਤੇ ਚਲੀ ਜਾ, ਉੱਥੇ ਮਰੇ ਜਿਉਂਦੇ ਹੁੰਦੇ ਨੇ। ਜਾ ਮਾਤਾ ਸ਼ਹਿਰ ਬਗਦਾਦ ਚਲੀ ਜਾ, ਉੱਥੇ ਅੱਬੂ ਘਰਾਣੇ ਦੇ ਵਿੱਚ ਇੱਕ ਅਬੂ ਤਾਲਾ ਫਕੀਰ, ਜਿਨ੍ਹਾਂ ਦਾ ਪੁੱਤਰ ਮੀਰਾ ਗੌਸ ਪਾਕ 11ਵੀਂ ਵਾਲੀ ਸਰਕਾਰ ਨੇ, ਉਹ ਹਰ ਰੋਜ਼ ਇੱਕ ਬਾਗ ਦੇ ਵਿੱਚ ਜਾਂਦੇ ਨੇ, ਪਿੱਛੇ ਪਿੱਛੇ ਬੱਚਿਆਂ ਦੀ ਜਮਾਤ ਜਾਂਦੀ ਹੈ। ਜਦੋਂ ਉਹ ਇਬਾਦਤ ਦੇ ਵਿੱਚ ਬਹਿੰਦੇ ਨੇ, ਬੱਚੇ ਰੌਲਾ ਪਾਉਂਦੇ ਨੇ, ਉਹ ਬੱਚਿਆਂ ਨੂੰ ਕਹਿੰਦੇ ਨੇ, ਬੱਚਿਓ ਮਰ ਜਾਓ, ਬੱਚੇ ਮਰ ਜਾਂਦੇ ਨੇ। ਉਹ ਇਬਾਦਤ ਤੋਂ ਫਾਰਗ ਹੁੰਦੇ ਨੇ, ਬੱਚਿਆਂ ਨੂੰ ਕਹਿੰਦੇ ਨੇ, ਬੱਚਿਓ ਉੱਠ ਜਾਓ, ਤੇ ਬੱਚੇ ਖੜੇ ਹੋ ਜਾਂਦੇ ਨੇ। ਜਾ ਮਾਤਾ ਆਪਣੇ ਪੁੱਤਰ ਨੂੰ ਲੈ ਕੇ ਸ਼ਹਿਰ ਬਗਦਾਦ ਦੇ ਵਿੱਚ ਚਲੀ ਜਾ। ਜਦੋਂ ਉਹ ਆਖਣਗੇ ਨਾ ਬੱਚਿਓ ਮਰ ਜਾਓ, ਜਦੋਂ ਬੱਚੇ ਮਰਨਗੇ ਤੂੰ ਆਪਣਾ ਮਰਿਆ ਬੱਚਾ ਉਹਨਾਂ ਬੱਚਿਆਂ 'ਚ ਪਾਇਆ ਹੀ। ਜਦੋਂ ਉਹ ਆਖਣਗੇ ਬੱਚਿਓ ਖੜੇ ਹੋ ਜਾਓ, ਮਾਤਾ ਤੇਰੇ ਵਾਲਾ ਵੀ ਉੱਠ ਕੇ ਖੜਾ ਹੋ ਜਾਊਗਾ। ਜਦੋਂ ਇਹ ਸੁਣਿਆ ਨਾ, ਮਾਈ ਨੂੰ ਐਡਾ ਕੁ ਯਕੀਨ ਹੋ ਗਿਆ, ਐਡਾ ਕੁ ਵਿਸ਼ਵਾਸ ਹੋ ਗਿਆ, ਬਾਬਾ ਤੇਰੀਆਂ ਗੱਲਾਂ ਦੇ ਵਿੱਚ ਮੈਨੂੰ ਰੱਬ ਦੇ ਬੋਲ ਨਜ਼ਰ ਆਉਂਦੇ ਨੇ, ਤੇਰੇ ਬੋਲਾਂ 'ਚ ਖੁਦਾ ਦੇ ਘਰ ਦੀ ਸੱਚਾਈ ਨਜ਼ਰ ਆਉਂਦੀ ਹੈ, ਜੇ ਤੁਸਾਂ ਆਖਿਆ ਤੇ ਮੈਂ ਜਾਵਾਂਗੀ ਜ਼ਰੂਰ। ਉਹ ਮਾਈ ਆਪਣਾ ਬੱਚਾ ਲੈ ਕੇ ਨਦੀਆਂ ਨਾਲੇ ਬੀਆਬਾਨ, ਨਦੀਆਂ ਨਾਲੇ ਤੱਤੇ ਰੇਤਿਆਂ ਨੂੰ ਪਾਰ ਕਰਦੀ ਕਰਦੀ ਉਹ ਮਾਈ ਸ਼ਹਿਰ ਬਗਦਾਦ ਪਹੁੰਚ ਜਾਂਦੀ ਹੈ। ਪੁੱਛਦੀ ਫਿਰਦੀ ਹੈ, ਇੱਥੇ ਦਸਤਗੀਰ ਸੱਚੀ ਸਰਕਾਰ ਮੀਰਾ ਗੌਸ ਪਾਕ ਦਾ ਦਰਬਾਰ ਕਿੱਥੇ ਹੈ, ਉਹ ਬਾਗ ਕਿੱਥੇ ਹੈ ਜਿੱਥੇ ਹਜ਼ੂਰ ਆਉਂਦੇ ਨੇ। ਰਾਹ ਪਾਉਣ ਵਾਲਿਆਂ ਨੇ ਰਸਤਾ ਪਾ ਦਿੱਤਾ, ਮਾਤਾ ਥੋੜਾ ਜਿਹਾ ਅੱਗੇ ਚਲੀ ਜਾ, ਅੱਗੇ ਇੱਕ ਬਾਗ ਆਉਂਦਾ ਹੈ, ਉਸ ਬਾਗ ਦੇ ਵਿੱਚ ਹੀ ਸਰਕਾਰ ਆਉਂਦੇ ਨੇ। ਰਾਤ ਬੀਤੀ, ਦਿਨ ਚੜ੍ਹਦਾ ਹੈ। ਹੁਣ ਆਪਣਾ ਬੱਚਾ ਮਰਿਆ ਹੋਇਆ ਲੈ ਕੇ ਇੱਕ ਝਾੜ ਦੇ ਓਹਲੇ ਲੁੱਕ ਕੇ ਬੈਠ ਗਈ ਕਿ ਵੇਖਾਂ ਇਹ ਗੱਲ ਸੱਚੀ ਵੀ ਹੈ ਕਿ ਕਿਤੇ ਐਵੇਂ ਹੀ ਭਕਾ ਛੱਡਿਆ। ਐਨੇ ਨੂੰ ਕੀ ਹੋਇਆ ਕਿ 11ਵੀਂ ਵਾਲੀ ਸੱਚੀ ਸਰਕਾਰ ਪੀਰਾਂ ਦੇ ਪੀਰ ਦਸਤਗੀਰ ਅਬਦੁਲ ਕਾਦਰ ਜਲਾਨੀ ਕੁਤਬ ਰੱਬਾਨੀ ਮਹਿਬੂਬ ਸੁਬਹਾਨੀ 11ਵੀਂ ਵਾਲੀ ਸੱਚੀ ਸਰਕਾਰ ਬਾਗ ਦੇ ਵਿੱਚ ਆਉਂਦੇ ਨੇ। ਆਪ ਨੇ ਨੀਅਤ ਕੀਤੀ, ਹਜ਼ੂਰ ਰੱਬ ਦੀ ਇਬਾਦਤ ਦੇ ਵਿੱਚ ਬਹਿ ਗਏ, ਰੱਬ ਦੀ ਇਬਾਦਤ ਕਰਨ ਲੱਗੇ। ਐਨੇ ਨੂੰ ਕੀ ਹੋਇਆ ਕਿ ਬੱਚਿਆਂ ਨੇ ਰੌਲਾ ਪਾਉਣਾ, ਮਿੱਟੀ ਅਡਾਉਣੀ ਸ਼ੁਰੂ ਕਰ ਦਿੱਤੀ।
ਜਦੋਂ ਮਿੱਟੀ ਉਡਾਈ, ਰੌਲਾ ਪਾਇਆ ਨਾ, ਤੇ ਸਰਕਾਰ ਅੱਖਾਂ ਖੋਲ੍ਹਦੇ ਨੇ ਤੇ ਆਵਾਜ਼ ਮਾਰੀ ਕਿ ਜਿੰਨੇ ਬੱਚੇ ਖੇਡਦੇ ਨੇ, ਜਾਓ ਏ ਮਰ ਜਾਓ। ਜਦੋਂ ਇੰਨੀ ਕੁ ਗੱਲ ਆਖੀ, ਜਿੰਨੇ ਬੱਚੇ ਖੇਡਦੇ ਸੀ, ਰੌਲਾ ਪਾਉਂਦੇ ਸੀ, ਸਾਰੇ ਜ਼ਮੀਨ ਤੇ ਡਿੱਗ ਗਏ, ਮਰ ਗਏ। ਤੇ ਆਪ ਹਜ਼ੂਰ ਬੰਦਗੀ ਦੇ ਵਿੱਚ ਬੈਠ ਗਏ। ਜਦੋਂ ਬੰਦਗੀ ਤੋਂ ਫਾਰਗ ਹੁੰਦੇ ਨੇ, ਬੱਚਿਆਂ ਨੂੰ ਵੇਖਦੇ ਨੇ, ਆਵਾਜ਼ ਮਾਰਦੇ ਨੇ, ਜਿੰਨੇ ਬੱਚੇ ਮਰੇ ਹੋਏ ਨੇ, ਜਾਓ ਖੜੇ ਹੋ ਜਾਓ। ਬੱਚੇ ਉੱਠ ਖੜੇ ਹੋ ਜਾਂਦੇ ਨੇ। ਝਾੜ ਦੇ ਓਹਲੇ ਬੈਠੀ ਮਾਈ ਜਦੋਂ ਇਹ ਕੌਤਕ ਵੇਖਦੀ ਹੈ, ਅੱਖਾਂ ਦੇ ਵਿੱਚੋਂ ਵੈਰਾਗ ਦੀਆਂ ਛੱਲਾਂ ਟਪਕ ਪੈਂਦੀਆਂ ਨੇ, ਨੈਣਾਂ ਦੇ ਵਿੱਚੋਂ ਹੰਝੂ ਡਿੱਗਦੇ ਨੇ। ਆਪਣੇ ਆਪ ਦੇ ਵਿੱਚ ਆਪਣੇ ਆਪ ਨਾਲ ਗੱਲ ਕਰਦੀ ਹੈ, ਇੱਥੇ ਮੇਰਾ ਲਾਲ, ਇੱਥੇ ਮੇਰਾ ਬੱਚਾ ਜ਼ਿੰਦਾ ਹੋਊਗਾ। ਹਜ਼ੂਰ ਬਾਗ ਦੇ ਵਿੱਚੋਂ ਚਲੇ ਗਏ। ਉਹ ਮਾਈ ਸਾਰੀ ਰਾਤ ਆਪਣੇ ਪੁੱਤਰ ਦੇ ਨਾਲ ਗੱਲਾਂ ਕਰਦੀ ਰਹਿੰਦੀ ਹੈ, ਪੁੱਤਰ ਬਸ ਅੱਜ ਦੀ ਰਾਤ ਹੋਰ, ਕੱਲ ਦਿਨ ਚੜ੍ਹਨਾ ਹੈ, ਪੁੱਤਰ ਕੱਲ ਤੂੰ ਵੀ ਮੇਰੇ ਨਾਲ ਗੱਲਾਂ ਕਰੇਂਗਾ, ਕੱਲ ਆਪਾਂ ਦੋਵੇਂ ਮਾਂ ਪੁੱਤ ਇੱਕ ਦੂਜੇ ਵੱਲ ਵੇਖਾਂਗੇ ਵੀ ਤੇ ਇੱਕ ਦੂਜੇ ਨਾਲ ਗੱਲਾਂ ਵੀ ਕਰਾਂਗੇ। ਬਸ ਪੁੱਤ ਅੱਜ ਦੀ ਰਾਤ ਕੁਝ ਘੜੀਆਂ ਹੋਰ ਨੇ ਬਸ। ਇੱਕ ਝਾੜ ਦੇ ਓਹਲੇ ਲੁੱਕ ਕੇ ਬੈਠੀ ਆ। ਰਾਤ ਗੁਜ਼ਰੀ, ਦਿਨ ਚੜ੍ਹਦਾ ਹੈ। 11ਵੀਂ ਵਾਲੀ ਸੱਚੀ ਸਰਕਾਰ ਮੀਰਾ ਗੌਸ ਪਾਕ ਦਾਤਾ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਬਾਗ ਦੇ ਵਿੱਚ ਆਉਂਦੇ ਨੇ। ਆਪ ਰੱਬ ਦੀ ਇਬਾਦਤ ਦੇ ਵਿੱਚ ਬੈਠ ਜਾਂਦੇ ਨੇ। ਬੱਚਿਆਂ ਨੇ ਮਿੱਟੀ ਉਡਾਈ, ਰੌਲਾ ਪਾਇਆ ਤੇ ਸਰਕਾਰ ਨੇ ਆਵਾਜ਼ ਮਾਰੀ, ਜਾਓ ਏ ਜਿੰਨੇ ਖੇਡਦੇ ਨੇ ਮਰ ਜਾਓ। ਬੱਚੇ ਦੈੜ ਦੈੜ ਕਰਕੇ ਜ਼ਮੀਨ ਤੇ ਡਿੱਗ ਪਏ। ਹੁਣ ਉਹ ਮਾਈ ਮਲਕ ਮਲਕ ਝਾੜ ਦੇ ਓਹਲਿਓਂ ਉੱਠ ਕੇ ਤੁਰਦੀ ਆ, ਪੱਬ ਸਹਿੰਦੀ ਸਹਿੰਦੀ, ਬਿੜਕਾਂ ਸਹਿੰਦੀ ਸਹਿੰਦੀ ਆਪਣਾ ਮਰਿਆ ਹੋਇਆ ਬੱਚਾ ਉਹਨਾਂ ਮਰੇ ਵਾਲੇ ਬੱਚਿਆਂ 'ਚ ਪਾਇਆ ਈ। ਪਾ ਕੇ ਆ ਕੇ ਫੇਰ ਤੋਂ ਝਾੜ ਦੇ ਓਹਲੇ ਲੁੱਕ ਕੇ ਬੈਠ ਗਈ। ਉਧਰ 11ਵੀਂ ਵਾਲੀ ਸਰਕਾਰ, ਸੱਚੀ ਸਰਕਾਰ, ਪੀਰਾਂ ਦੇ ਪੀਰ ਦਸਤਗੀਰ ਇਬਾਦਤ ਤੋਂ ਫਾਰਗ ਹੋਏ, ਵੇਖਦਾ ਹਜ਼ੂਰ ਨੇ ਵੇਖਿਆ ਕਿ ਬੱਚੇ ਮਰੇ ਹੋਏ ਨੇ। ਸਰਕਾਰ ਨੇ ਆਵਾਜ਼ ਮਾਰੀ, ਜਿੰਨੇ ਬੱਚੇ ਮਰੇ ਹੋਏ ਨੇ ਸਾਰੇ ਖੜੇ ਹੋ ਜਾਓ। ਬੱਚੇ ਸਾਰੇ ਖੜੇ ਹੋ ਗਏ, ਪਰ ਮਾਈ ਵਾਲਾ ਬੱਚਾ ਨਹੀਂ ਉੱਠਿਆ। ਸਾਰੇ ਬੱਚੇ ਉੱਠ ਗਏ, ਉਸ ਮਾਈ ਵਾਲਾ ਬੱਚਾ ਨਹੀਂ ਉੱਠਿਆ। ਮਾਈ ਝਾੜ ਦੇ ਓਹਲੇ ਰੋਈ ਜਾਂਦੀ ਹੈ। ਜਦੋਂ ਸਾਰੇ ਬੱਚੇ ਖੜੇ ਵੇਖ ਲਏ, ਪਰ ਆਪਣਾ ਬੱਚਾ ਫੇਰ ਮਰਿਆ ਵੇਖਦੀ ਹੈ, ਰੋਂਦੀ ਹੈ, ਕੁਰਲਾਉਂਦੀ ਹੈ, ਆਪਣੇ ਮਨ 'ਚ ਗੱਲਾਂ ਕਰਦੀ ਹੈ, ਪੀਰਾ ਤੇਰਾ ਦਰਬਾਰ ਆਲੀ ਹੈ, ਤੇਰੇ ਦਰਬਾਰ ਦੇ ਵਿੱਚੋਂ ਮੰਗਣ ਵਾਲਾ ਸਵਾਲੀ ਕਦੇ ਖਾਲੀ ਨਹੀਂ ਜਾਂਦਾ। ਪੀਰਾ ਮੈਂ ਤੇਰੇ ਘਰ ਦੀ ਸਿਫਤ ਸੁਣ ਕੇ ਆਈ ਹਾਂ, ਮਿਹਰਬਾਨੀ ਕਰੋ ਮੇਰੇ ਬੱਚੇ ਦੀ ਵੀ ਲਾਜ ਰੱਖ ਲਓ, ਮੇਰੀ ਵੀ ਲਾਜ ਰੱਖ ਲਓ, ਮੇਰੇ ਮਰੇ ਬੱਚੇ ਦੇ ਵਿੱਚ ਜਾਨ ਪਾ ਦਿਓ। ਪੀਰਾ ਮੈਂ ਵੀ ਖੁਸ਼ੀਆਂ ਦੇ ਨਾਲ ਤੇਰਾ ਨਾਂ ਧਿਆਉਂਦੀ ਖੁਸ਼ੀਆਂ ਦੇ ਨਾਲ ਵਾਪਸ ਆਪਣੇ ਪੁੱਤਰ ਨੂੰ ਲੈ ਕੇ ਜਾਵਾਂ। ਪੀਰਾ ਮੇਰਾ ਮੇਰੇ ਪੁੱਤਰ ਤੋਂ ਇਲਾਵਾ ਕੋਈ ਨਹੀਂ, ਮਿਹਰਬਾਨੀ ਕਰੋ ਸਰਕਾਰ। ਮਨ 'ਚ ਬੈਠੀ ਅਰਦਾਸਾਂ ਕਰਦੀ ਹੈ। ਉਧਰ 11ਵੀਂ ਵਾਲੀ ਸਰਕਾਰ ਵੇਖਦੇ ਨੇ ਕਿ ਅੱਜ ਇੱਕ ਬੱਚਾ ਨਹੀਂ ਉੱਠਿਆ। ਸਰਕਾਰ ਨੇ ਖੁਦਾ ਦੇ ਘਰ ਦੇ ਵਿੱਚ ਗੱਲ ਹੋਈ, ਅੱਲਾਹ ਪਾਕ ਨੂੰ ਕਹਿੰਦੇ ਨੇ, ਅੱਲਾਹ ਆ ਮੈਂ ਕੀ ਵੇਖਦਾ, ਅੱਜ ਮੇਰਾ ਇੱਕ ਬੱਚਾ ਮਰ ਗਿਆ, ਅੱਲਾਹ ਕੱਲ੍ਹ ਨੂੰ ਦੋ ਮਰ ਜਾਣਗੇ, ਪਰਸੋਂ ਨੂੰ ਤਿੰਨ ਮਰ ਜਾਣਗੇ। ਇਹ ਦੁਨੀਆਦਾਰ ਦੇ ਲੋਕ ਕੀ ਕਹਿਣਗੇ ਕਿ ਇਹ ਸਿਰਫ ਮਾਰਨ ਜਾਣਦੇ ਨੇ, ਇਹਨਾਂ ਨੂੰ ਜਿਉਂਦਾ ਕਰਨਾ ਨਹੀਂ ਆਉਂਦਾ। ਅੱਲਾਹ ਜਦੋਂ ਗੱਲ ਕਹੀ ਨਾ ਅੱਲਾਹ ਪਾਕ ਦੇ, ਆਵਾਜ਼ ਆ ਗਈ, ਖੁਦਾ ਦੀ ਆਵਾਜ਼ ਆਈ, ਅੱਲਾਹ ਪਾਕ ਦੀ ਆਵਾਜ਼ ਆਈ, ਐ ਮੇਰੇ ਗੌਸ, ਇਹ ਬੱਚਾ ਤੇਰਾ ਮਾਰਿਆ ਹੋਇਆ ਨਹੀਂ। ਜਦੋਂ ਕਿਹਾ ਨਾ ਤੇਰਾ ਮਾਰਿਆ ਨਹੀਂ, ਹਜ਼ੂਰ ਨੇ ਅੱਲਾਹ ਪਾਕ ਨਾਲ ਗੱਲ ਕੀਤੀ। ਅੱਲਾਹ ਆਵਾਜ਼ ਮਾਰਦੇ ਨੇ, ਅੱਲਾਹ ਤੁਸਾਂ ਆਖਿਆ ਇਹ ਤੇਰਾ ਮਾਰਿਆ ਹੋਇਆ ਨਹੀਂ, ਅੱਲਾਹ ਇਹ ਕਿਹਦਾ ਮਾਰਿਆ? ਅੱਲਾਹ ਪਾਕ ਕਹਿੰਦੇ ਗੌਸ, ਜਿਹੜੇ ਤੇਰੇ ਮਾਰੇ ਹੋਏ ਸੀ ਉਹ ਉੱਠ ਗਏ, ਇਹ ਤੇ ਮੇਰਾ ਮਾਰਿਆ ਹੋਇਆ।
ਇਹ ਬੱਚਾ ਤੇ ਮੇਰਾ ਮਾਰਿਆ ਹੋਇਆ ਹੈ, ਜਿਹੜੇ ਤੇਰੇ ਮਾਰੇ ਸੀ ਉਹ ਉੱਠ ਗਏ, ਇਹ ਮੇਰਾ ਮਾਰਿਆ ਹੋਇਆ ਹੈ। ਜਦੋਂ ਰੱਬ ਨੇ, ਅੱਲਾਹ ਪਾਕ ਨੇ ਇਹ ਗੱਲ ਆਖੀ, 11ਵੀਂ ਵਾਲੀ ਸਰਕਾਰ ਕਹਿੰਦੇ ਨੇ, ਅੱਲਾਹ ਜੇ ਇਹ ਬੱਚਾ ਤੇਰਾ ਮਾਰਿਆ ਹੋਇਆ ਹੈ, ਫਿਰ ਇਹ ਮੇਰੇ ਵਾਲਿਆਂ 'ਚ ਕਿਵੇਂ ਆ ਗਿਆ? ਇਹ ਹੁਣ ਤੇਰਾ ਨਹੀਂ ਐ ਅੱਲਾਹ, ਇਹ ਹੁਣ ਮੇਰਾ ਹੋ ਗਿਆ। ਜੇ ਤੇਰਾ ਮਾਰਿਆ ਹੋਇਆ ਸੀ ਤੇ ਫਿਰ ਮੇਰੇ ਵਾਲਿਆਂ 'ਚ ਕਿਵੇਂ ਆ ਗਿਆ? ਅੱਲਾਹ ਹੁਣ ਇਹ ਤੇਰਾ ਨਹੀਂ, ਹੁਣ ਇਹ ਮੇਰਾ। ਖੁਦਾ ਤਾਲਾ ਕਹਿਣ ਲੱਗੇ, ਗੌਸ ਕੀ ਚਾਹੁੰਦਾ? ਕਹਿੰਦੇ, ਅੱਲਾਹ ਪਾਕ ਜੇ ਬੱਚਾ ਜ਼ਿੰਦਾ ਹੋਵੇ ਅੱਜ ਤਾਂ ਗੱਲ ਬਣਦੀ ਹੈ, ਜੇ ਬੱਚਾ ਜ਼ਿੰਦਾ ਹੋਵੇ ਅੱਜ ਤਾਂ ਗੱਲ ਫੱਬਦੀ ਹੈ, ਨਹੀਂ ਤਾਂ ਐ ਅੱਲਾ ਅੱਜ ਕਾਦਰੀ ਦਰਬਾਰ ਨੂੰ ਲਾਜ ਲੱਗਦੀ ਹੈ। ਜਦੋਂ ਕਿਹਾ ਨਾ ਲਾਜ ਲੱਗਦੀ ਹੈ, ਅੱਲਾ ਪਾਕ ਫਿਰ ਆਪਣੇ ਪਿਆਰਿਆਂ ਦੀ, ਉਹ ਖੁਦਾ, ਉਹ ਸੱਚਾ ਰੱਬ ਆਪਣੇ ਸੱਚੇ ਭਗਤਾਂ ਦੀ, ਆਪਣੇ ਸੱਚੇ ਫਕੀਰਾਂ ਦੀ ਕਦੇ ਗੱਲ ਨਹੀਂ ਮੋੜਦਾ। ਆਪਣੇ ਸੱਚੇ ਭਗਤਾਂ ਨੂੰ, ਆਪਣੇ ਸੱਚੇ ਪਿਆਰਿਆਂ ਨੂੰ ਉਹ ਅੱਲਾ ਕਦੇ ਨਿਰਾਸ਼ ਨਹੀਂ ਕਰਦਾ। ਕਹਿਣ ਲੱਗੇ, ਗੌਸ ਜੇ ਇਹ ਗੱਲ ਹੈ ਨਾ ਕਿ ਦਰਬਾਰ ਨੂੰ ਲਾਜ ਲੱਗਦੀ ਹੈ, ਜੇ ਇਹ ਆਖਦਾ ਹੈ ਨਾ ਤੇ ਕਹਿ ਫਿਰ ਆਪਣੇ ਬੱਚਿਆਂ ਨੂੰ ਦੁਬਾਰਾ ਕਿ ਜਾਓ ਬੱਚਿਓ ਮਰ ਜਾਓ। 11ਵੀਂ ਵਾਲੀ ਸਰਕਾਰ ਨੇ ਆਵਾਜ਼ ਮਾਰੀ, ਜਾਓ ਜਿੰਨੇ ਖੇਡਦੇ ਨੇ ਮਰ ਜਾਓ। ਬੱਚੇ ਫੇਰ ਮਰ ਗਏ। ਕੁਛ ਦੇਰ ਰੁਕੇ, ਰੱਬ ਦੀ ਆਵਾਜ਼ ਆਈ ਕਿ ਕਹਿ ਆਪਣੇ ਬੱਚਿਆਂ ਨੂੰ ਕਿ ਬੱਚਿਓ ਖੜੇ ਹੋ ਜਾਓ। 11ਵੀਂ ਵਾਲੀ ਸਰਕਾਰ ਨੇ ਰੱਬ ਦੇ ਨਾਂ ਦਾ ਨਾਅਰਾ ਮਾਰਿਆ, ਆਵਾਜ਼ ਮਾਰੀ, ਬੱਚਿਆਂ ਨੂੰ ਨਾਅਰਾ ਮਾਰ ਕੇ ਕਹਿੰਦੇ ਨੇ, ਜਾਓ ਏ ਬੱਚਿਓ ਜਿੰਨੇ ਮਰੇ ਹੋਏ ਨੇ ਖੜੇ ਹੋ ਜਾਓ। ਸਾਰੇ ਬੱਚੇ ਖੜੇ ਹੋ ਗਏ, ਉਹ ਮਾਈ ਵਾਲਾ ਬੱਚਾ ਵੀ ਉੱਠ ਕੇ ਖੜਾ ਹੋ ਗਿਆ। ਉਹ ਮਾਈ ਭੱਜ ਕੇ ਝਾੜ ਤੇ ਓਹਲਿਓਂ ਰੋਂਦੀ ਰੋਂਦੀ ਕੁਰਲਾਉਂਦੀ ਆਪਣੇ ਮਰੇ ਹੋਏ ਬੱਚੇ ਨੂੰ ਵੇਖਿਆ ਨਾ, ਜਦੋਂ ਬੱਚਾ ਜਿਉਂਦਾ ਹੋ ਗਿਆ, ਜਿੰਦਾ ਬੱਚੇ ਨੂੰ ਜਾ ਕੇ ਗਲਵੱਕੜੀ 'ਚ ਲੈ ਲਿਆ। ਪੀਰ ਦੇ ਜਸ਼ਨ ਮਨਾਉਂਦੀ ਹੈ, ਪੀਰ ਦੇ ਸ਼ਗਨ ਮਨਾਉਂਦੀ ਹੈ, ਆਵਾਜ਼ਾਂ ਮਾਰਦੀ ਹੈ, ਪੀਰਾ ਤੇਰੀ ਜੈ ਜੈਕਾਰ ਹੋਵੇ, ਸ਼ਾਹੇ ਜ਼ਲਾਨੀ ਅਬਦੁਲ ਕਾਦਰ ਜਲਾਨੀ ਤੇਰੀ ਸਦਾ ਹੀ ਜੈ ਜੈਕਾਰ ਹੋਵੇ। ਸੋ ਸੰਗਤ ਜੀ, ਸ਼ਰਧਾ ਬਹੁਤ ਵੱਡੀ ਹੈ।
ਮੁਰਾਦਾਂ ਵੀ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ, ਮੁਰਾਦਾਂ ਹਮੇਸ਼ਾ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਦਿਲ ਦੇ ਵਿੱਚ ਯਕੀਨ, ਸ਼ਰਧਾ ਸੱਚੀ ਪੱਕੀ ਹੋਵੇ, ਸੱਚੀ ਪੱਕੀ ਹੋਵੇ। ਨੀਤਾਂ ਵਾਲਿਆਂ ਦੀ ਉਹ ਸਾਰਾਂ ਲੈ ਲੈਂਦਾ ਹੈ। ਨੀਤਾਂ ਵਾਲਿਆਂ ਨੂੰ ਮਿਲਣ ਮੁਰਾਦਾਂ, ਨੀਤਾਂ ਵਾਲਿਆਂ ਨੂੰ ਮਿਲਣ ਮੁਰਾਦਾਂ, ਬੇਨੀਤਿਆਂ ਦੀ ਲੈਂਦਾ ਸਾਰ ਕੋਈ ਨਾ। ਅੱਜ ਜਿਵੇਂ ਕਾਸ਼ੀ ਨੇ ਕਿਹਾ ਨਾ ਹੁਣ ਕਿ ਮੁਰਸ਼ਿਦ, ਜਿਹੜੇ ਆਪਣੇ ਮੁਰਸ਼ਿਦ ਤੋਂ ਬੇਮੁਖ ਹੋ ਜਾਂਦੇ ਨੇ।